ਪੇਸ਼ ਹੈ ਭਾਰਤੀ ਚੋਣ ਕਮਿਸ਼ਨ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ ਸੀਜ਼ਨ 2 ਦੀ 20ਵੀਂ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, #ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, #ਮਤਦਾਤਾ ਜੰਕਸ਼ਨ।
हम सब अपने अपने काम में व्यस्त होते हैं, अपने सपने पूरे करने में लगे होते हैं, लेकिन भूलिए मत, अपने सपने के साथ देश का सपना जुड़ा है, उसे भी पूरा कीजिए। अपना कर्तव्य निभाइए, वोट कीजिए, मतदान कीजिए।
ਦੋਸਤੋ, ਹੁਣੇ ਤੁਸੀਂ ਸੁਣੀ ਮਸ਼ਹੂਰ ਕਲਾਕਾਰ ਸ਼ਰਮਨ ਜੋਸ਼ੀ ਦੀ ਗੱਲ ਤੇ ਇਸ ਦੇ ਨਾਲ ਹੀ ਤੁਹਾਡਾ ਸਵਾਗਤ ਹੈ ਮਤਦਾਤਾ ਜੰਕਸ਼ਨ 'ਚ। ਦੋਸਤੋ, ਜਦੋਂ ਅਜੋਕਾ ਨੌਜਵਾਨ ਹਰ ਖੇਤਰ 'ਚ ਅੱਗੇ ਹੈ ਤਾਂ ਭਲਾ ਵੋਟ ਪਾਉਣ 'ਚ ਪਿੱਛੇ ਕਿਉਂ ਰਹੇ? ਜੇਕਰ ਤੁਹਾਡੇ ਮਨ 'ਚ ਕੋਈ ਵੀ ਉਲਝਣ ਹੈ ਤਾਂ 1950 ਉੱਤੇ ਕਾਲ ਕਰੋ ਜਾਂ ਵੋਟਰ ਹੈਲਪਲਾਈਨ ਐਪ ਦੀ ਮਦਦ ਲਓ। ਦੋਸਤੋ, ਵੋਟ ਪਾਉਣ ਦੀ ਦਰ ਸ਼ਹਿਰਾਂ ਵਿੱਚ ਤੇ ਨੌਜਵਾਨਾਂ ਵਿੱਚ ਘੱਟ ਹੈ, ਜਿਸ ਨੂੰ ਅਰਬਨ ਅਤੇ ਯੂਥ ਅਪੈਥੀ ਯਾਨੀ ਕਿ ਸ਼ਹਿਰੀ ਤੇ ਨੌਜਵਾਨ ਵੋਟਰਾਂ ਦੀ ਉਦਾਸੀਨਤਾ ਕਹਿੰਦੇ ਨੇ। ਇਸ 'ਚ ਕਿਸੇ ਤਰ੍ਹਾਂ ਸੁਧਾਰ ਲਿਆਂਦਾ ਜਾਵੇ, ਇਸ ਦੇ ਲਈ ਭਾਰਤ ਦਾ ਚੋਣ ਕਮਿਸ਼ਨ ਲਗਾਤਾਰ ਯਤਨਸ਼ੀਲ ਹੈ। ਹੁਣ ਜਦੋਂ ਕਿ ਵੋਟਾਂ ਪਾਉਣ ਦਾ ਸਮਾਂ ਆ ਗਿਆ ਹੈ ਤਾਂ ਤਿਆਰੀ ਵੀ ਪੂਰੀ ਹੀ ਹੋਣੀ ਚਾਹੀਦੀ ਹੈ। ਅਜਿਹੀਆਂ ਹੀ ਕੁਝ ਗੱਲਾਂ ਸੁਣਨ ਲਈ ਅਸੀਂ ਚੱਲਦੇ ਹਾਂ ਜੱਗੀ ਦੇ ਘਰ, ਜਿੱਥੇ ਖਾਣੇ ਦੇ ਟੇਬਲ ਉੱਤੇ ਇਹੀ ਚਰਚਾ ਹੋ ਰਹੀ ਹੈ।
ਪਾਪਾ, ਬਹੁਤ ਦਿਨ ਹੋ ਗਏ ਯਾਰ, ਅਸੀਂ ਕੋਈ ਲੰਬੀ ਛੁੱਟੀ ਤੇ ਘੁੰਮਣ ਕਦੀ ਗਏ ਹੀ ਨਹੀਂ। ਮੈਨੂੰ ਇੰਨਾ ਦੱਸੋ, ਕਦੋਂ ਜਾਵਾਂਗੇ?
ਚੱਲਾਂਗੇ ਪੁੱਤਰ, ਬਹੁਤ ਛੇਤੀ ਚੱਲਾਂਗੇ।
ਨਹੀਂ ਨਹੀਂ, ਬਿਲਕੁਲ ਨਹੀਂ। ਹੁਣ ਕੋਈ ਕਿਤੇ ਨਹੀਂ ਜਾਏਗਾ। ਵੀ ਵੋਟਾਂ ਦਾ ਸਮਾਂ ਚੱਲ ਰਿਹਾ ਹੈ, ਜਦੋਂ ਤੱਕ ਚੋਣਾਂ ਨਹੀਂ ਨਾ ਹੋ ਜਾਂਦੀਆਂ, ਕੋਈ ਵੀ ਕਿਤੇ ਨਹੀਂ ਜਾਏਗਾ। ਤੇ ਯਾਦ ਰੱਖ ਬੇਟਾ, ਇਸ ਵਾਰ ਤੂੰ ਵੀ ਪਹਿਲੀ ਵਾਰੀ ਵੋਟ ਪਾਉਣੀ ਹੈ।
ਉਹਦੇ ਨਾਲ ਕੀ ਹੋ ਜਾਏਗਾ?
ਬਈ ਵੋਟ ਪਾਉਣ ਤੋਂ ਬਾਅਦ ਜੋ ਮਹਿਸੂਸ ਹੁੰਦਾ ਹੈ ਨਾ, ਉਹਦੇ ਨਾਲ ਦੀ ਕੋਈ ਰੀਸ ਹੀ ਨਹੀਂ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਬਲਜੀਤ। ਉਸ ਵੇਲੇ ਇੱਕ ਵੱਖਰੀ ਤਰ੍ਹਾਂ ਦੀ ਤਸੱਲੀ ਹੁੰਦੀ ਹੈ ਬੰਦੇ ਨੂੰ, ਤੇ ਅਸੀਂ ਚਾਹੁੰਦੇ ਹਾਂ ਕਿ ਉਹਦਾ ਅਹਿਸਾਸ ਤੂੰ ਵੀ ਜ਼ਰੂਰ ਕਰੇਂ।
ਤੂੰ ਪਹਿਲੀ ਵਾਰ ਵੋਟ ਪਾਉਣੀ ਹੈ, ਇਹ ਮੌਕਾ ਨਾ ਖੁੰਝਣ ਦੇਵੀਂ ਬੇਟਾ।
ਅਜੇ ਤਾਂ ਇਹ ਪਹਿਲਾ ਮੌਕਾ ਹੀ ਹੈ, ਪੂਰੀ ਜ਼ਿੰਦਗੀ ਪਈ ਹੈ ਇਸ ਕੰਮ ਲਈ। ਮੈਂ ਤਾਂ ਬਸ ਘੁੰਮਣ ਜਾਣਾ।
ਮੈਨੂੰ ਤੇਰੇ ਤੋਂ ਇਹ ਆਸ ਨਹੀਂ ਸੀ ਜੱਗੀ।
ਹਾਂ ਬੇਟਾ, ਸਾਡੀ ਇੱਕ ਇੱਕ ਵੋਟ ਦੀ ਵੀ ਬੜੀ ਅਹਿਮੀਅਤ ਹੁੰਦੀ ਹੈ। ਤੂੰ ਤਾਂ ਨੌਜਵਾਨ ਏ ਤੇ ਸਾਡਾ ਮੁਲਕ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਜਨਸੰਖਿਆ ਦਾ ਬਹੁਤ ਵੱਡਾ ਹਿੱਸਾ ਨੌਜਵਾਨ ਹੈ। ਇਹਦਾ ਮਤਲਬ ਇਹ ਹੈ ਕਿ ਦੇਸ਼ ਦਾ ਭਵਿੱਖ ਤੁਹਾਡੇ ਨੌਜਵਾਨਾਂ ਦੇ ਹੱਥ ਵਿੱਚ ਹੈ।
ਪਰ ਮੰਮੀ ਜੀ, ਮੇਰੇ ਇੱਕ ਵੋਟ ਪਾਉਣ ਨਾਲ ਕਿੰਨਾ ਕੁ ਫਰਕ ਪੈ ਜਾਏਗਾ?
ਦੋਸਤੋ, ਜੱਗੀ ਦਾ ਸਵਾਲ ਹੈ ਇੱਕ ਵੋਟ ਨਾਲ ਕੀ ਫਰਕ ਪੈਂਦਾ ਹੈ? ਕੀ ਤੁਹਾਡੇ ਮਨ 'ਚ ਵੀ ਇਹੀ ਸਵਾਲ ਹੈ? ਤਾਂ ਸੁਣੋ ਦੋਸਤੋ, ਇੱਕ ਇੱਕ ਵੋਟ ਨਾਲ ਫਰਕ ਪੈਂਦਾ ਹੈ। ਇੱਕ ਇੱਕ ਵੋਟ ਹਾਰ ਜਿੱਤ ਦਾ ਫੈਸਲਾ ਕਰਦੀ ਹੈ। ਇੱਕ ਇੱਕ ਵੋਟ ਠੀਕ ਅਗਵਾਈ ਦੀ ਚੋਣ ਕਰਦੀ ਹੈ। ਤੁਹਾਡੀ ਇੱਕ ਵੋਟ ਮੁਲਕ ਨੂੰ ਵਿਕਾਸ ਦੇ ਰਸਤੇ ਤੇ ਹੋਰ ਅੱਗੇ ਵਧਾਉਂਦੀ ਹੈ। ਹੁਣ ਵੇਲਾ ਹੈ ਨੌਜਵਾਨਾਂ ਦੀ ਇਸ ਉਦਾਸੀਨਤਾ ਨੂੰ ਨੌਜਵਾਨਾਂ ਦੇ ਉਤਸ਼ਾਹ ਵਿੱਚ ਬਦਲਣ ਦਾ, ਤੇ ਭਾਰਤੀ ਚੋਣ ਕਮਿਸ਼ਨ ਇਸ ਮਾਮਲੇ ਵਿੱਚ ਪੱਕਾ ਇਰਾਦਾ ਧਾਰੀ ਬੈਠੀ ਹੈ। ਭੁੱਲਿਓ ਨਾ, ਮੇਰੀ ਵੋਟ ਮਤਲਬ ਮੇਰਾ ਫਰਜ਼। ਤੇ ਸੁਣੋ, ਤੁਹਾਡੇ ਚਹੇਤੇ ਕਲਾਕਾਰ ਅਮਿਤਾਭ ਬੱਚਨ ਵੀ ਤੁਹਾਨੂੰ ਤੁਹਾਡਾ ਫਰਜ਼ ਯਾਦ ਦਿਵਾ ਰਹੇ ਨੇ।
सबसे जरूरी काम मतदान। देश को सपोर्ट करते हैं, इसीलिए वोट करते हैं। मेरा वोट मेरी ड्यूटी।
ਤੇ ਆਓ ਇੱਕ ਵਾਰ ਫੇਰ ਚੱਲਦੇ ਹਾਂ ਜੱਗੀ ਦੇ ਘਰ। ਜ਼ਰਾ ਸੁਣੋ ਤਾਂ ਸਹੀ, ਉਹਦੇ ਮਾਪੇ ਉਹਨੂੰ ਕਿੱਦਾਂ ਸਮਝਾ ਰਹੇ ਨੇ।
ਤੈਨੂੰ ਪਤਾ ਹੈ ਜੱਗੀ, ਪਹਿਲੀ ਵਾਰ ਵੋਟ ਪਾਉਣ ਵਾਲੇ ਯਾਨੀ ਕਿ ਫਸਟ ਟਾਈਮ ਵੋਟਰਸ ਦਾ welcome polling booths ਉੱਤੇ ਸਪੈਸ਼ਲ ਤਰੀਕੇ ਨਾਲ ਕੀਤਾ ਜਾਂਦਾ ਹੈ। ਸੈਲਫੀ ਪੁਆਇੰਟਸ ਬਣਾਏ ਜਾਂਦੇ ਨੇ ਤੇ ਫਿਰ ਜੋ ਸੈਲਫੀਜ਼ ਹੁੰਦੀਆਂ ਨੇ ਉਹ ਨੌਜਵਾਨ ਆਪਣੇ ਸੋਸ਼ਲ ਮੀਡੀਆ ਉੱਤੇ upload ਵੀ ਕਰ ਸਕਦੇ ਨੇ।
ਵਾਹ ਮੰਮੀ ਜੀ ਵਾਹ, ਪਹਿਲੀ vote the selfie? It sounds very exciting.
ਚੱਲ ਫਿਰ ਕਰ ਵਾਦਾ ਕਿ ਤੂੰ ਆਪ ਵੀ ਵੋਟ ਪਾਏਂਗਾ ਤੇ ਆਪਣੇ ਦੋਸਤਾਂ ਨੂੰ ਵੀ ਵੋਟ ਪਾਉਣ ਲਈ ਪ੍ਰੇਰਿਤ ਕਰੇਂਗਾ।
ਬਿਲਕੁਲ ਪਾਪਾ, ਆਈ ਪ੍ਰੋਮਿਸ, ਮੈਂ ਜ਼ਰੂਰ ਵੋਟ ਪਾਵਾਂਗਾ ਤੇ ਆਪਣੇ ਸਾਰੇ ਸਾਥੀਆਂ ਨੂੰ ਵੀ ਤਿਆਰ ਕਰੂੰਗਾ ਕਿ ਉਹ ਆਪਣਾ ਵੋਟ ਜ਼ਰੂਰ ਪਾਉਣ। ਘੁੰਮਣਾ ਬਾਅਦ ਚ, ਪਹਿਲਾਂ ਡਿਊਟੀ।
ਭਲਾ ਇਹ ਹੋਈ ਨਾ ਗੱਲ, ਪਹਿਲਾਂ ਨਿਭਾਓ ਫਰਜ਼, ਫੇਰ ਕਰੋ ਮੌਜ ਮਸਤੀਆਂ। ਤੇ ਹੁਣ ਜੱਗੀ ਆਪਣੇ ਫਰੈਂਡਸ ਨੂੰ ਵੀ ਵੋਟ ਪਾਉਣ ਲਈ ਸਮਝਾ ਰਿਹਾ ਹੈ। ਆਓ ਜੀ, ਇਹ ਵੀ ਸੁਣਦੇ ਹਾਂ।
ਦੇਖ ਪ੍ਰਿਆ, ਮੈਂ ਅੱਜ ਮੰਮੀ ਪਾਪਾ ਨੂੰ ਪ੍ਰੋਮਿਸ ਕੀਤਾ ਹੈ ਕਿ ਮੈਂ ਖੁਦ ਵੀ ਵੋਟ ਪਾਵਾਂਗਾ ਤੇ ਆਪਣੇ ਫਰੈਂਡਸ ਨੂੰ ਵੀ ਵੋਟ ਪਾਉਣ ਲਈ ਮਨਾਵਾਂਗਾ। ਇਸ ਲਈ ਮੈਂ ਸੋਚ ਰਿਹਾ ਕਿ ਅਸੀਂ ਸਾਰੇ ਯੰਗਸਟਰਸ ਵੋਟ ਜ਼ਰੂਰ ਪਾਈਏ।
ਵਾਹ, ਵੈਸੇ ਆਈਡੀਆ ਤਾਂ ਬਹੁਤ ਵਧੀਆ। ਚਲੋ ਚਲਦੇ ਹਾਂ ਆਪਣੇ ਕਾਲਜ ਸਟੂਡੈਂਟ ਪ੍ਰੈਜ਼ੀਡੈਂਟ ਰਣਜੀਤ ਕੋਲ।
ਚਲੋ।
ਓ ਪ੍ਰਿਆ, ਜੱਗੀ, ਤੁਸੀਂ ਦੋਵੇਂ ਇੱਥੇ? ਕੀ ਹੋਇਆ? ਸਭ ਠੀਕ ਤਾਂ ਹੈ?
ਸਭ ਠੀਕ ਹੈ ਰਣਜੀਤ ਜੀ, ਬਸ ਐਕਚੁਅਲੀ ਜੱਗੀ ਤੁਹਾਨੂੰ ਮਿਲਣਾ ਚਾਹੁੰਦਾ ਸੀ।
ਹਾਂ ਬਈ ਜੱਗੀ, ਬੋਲ, ਕੀ ਗੱਲ ਹੈ?
ਐਕਚੁਅਲੀ ਮੇਰੇ ਕੋਲ ਇੱਕ ਸੁਝਾਅ ਹੈ ਰਣਜੀਤ ਜੀ।
ਸੁਝਾਅ? ਪਰ ਕਿਸ ਸੰਬੰਧ ਵਿੱਚ?
ਐਕਚੁਅਲੀ ਰਣਜੀਤ ਜੀ, ਸਾਡੇ ਕੋਲ ਇੱਕ ਸੁਜੈਸ਼ਨ ਹੈ। ਹਾਲੇ ਕੁਝ ਮਹੀਨੇ ਪਹਿਲਾਂ ਹੀ ਮਨੀਪੁਰ 'ਚ ਵੋਟਾਂ ਹੋਈਆਂ ਸੀ ਨਾ, ਤਾਂ ਉੱਥੇ ਮੇਰੇ ਇੱਕ ਫਰੈਂਡ ਨੇ ਦੱਸਿਆ ਸੀ ਕਿ ਨੈਕਸਟ ਜੈਨ ਦੇ ਵਿੱਚ VOTING awareness ਲਈ ਉੱਥੇ ਕਾਲਜਸ ਵਿੱਚ ਨਾ ਇਲੈਕਸ਼ਨ ਕਮਿਸ਼ਨ ਤੇ ਕਾਲਜ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ marathon, quiz competition, signature campaign ਤੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਈਆਂ ਸੀ। ਆਪਾਂ ਵੀ ਕੁਝ ਇਦਾਂ ਦਾ ਕਰ ਸਕਦੇ ਹਾਂ।
ਬਿਲਕੁਲ।
ਹਾਂ ਹਾਂ, ਕਿਉਂ ਨਹੀਂ?
ਤੇ ਸਾਡੇ ਸਾਰੇ ਦੋਸਤ ਵੀ ਜਾਗਰੂਕ ਹੋ ਜਾਣਗੇ।
ਮੈਂ ਕੱਲ੍ਹ ਹੀ ਸਾਰੇ ਕਾਲਜ ਦੀ ਇੱਕ ਮੀਟਿੰਗ ਬੁਲਾਉਂਦੀ ਹਾਂ ਲੰਚ ਬ੍ਰੇਕ ਵਿੱਚ।
ਸੁਣੋ ਦੋਸਤੋ, ਅੱਜ ਅਸੀਂ ਇਸ ਗਰਾਊਂਡ 'ਚ ਇਸ ਲਈ ਜਮ੍ਹਾਂ ਹੋਏ ਹਾਂ ਤਾਂ ਕਿ ਇੱਕ ਬਹੁਤ ਇੰਪੋਰਟੈਂਟ ਮੁੱਦੇ ਤੇ ਗੱਲ ਕਰ ਸਕੀਏ। ਜਿਵੇਂ ਅਸੀਂ ਕਾਲਜ ਸਟੂਡੈਂਟਸ ਇਲੈਕਸ਼ਨ 'ਚ ਆਪਣਾ ਪੂਰਾ ਜ਼ੋਰ ਲਾ ਦਿੰਨੇ ਆ, ਉਦਾਂ ਹੀ ਸਾਨੂੰ ਆਪਣੇ ਦੇਸ਼ ਦੇ ਸਭ ਤੋਂ ਵੱਡੇ ਤਿਉਹਾਰ ਯਾਨੀ ਕਿ ਲੋਕ ਸਭਾ ਦੀਆਂ ਆਮ ਚੋਣਾਂ 'ਚ ਨਿੱਠ ਕੇ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਤੇ ਹੁਣ ਸਾਡੇ ਕਾਲਜ ਪ੍ਰੈਜ਼ੀਡੈਂਟ ਨੂੰ ਮੈਂ ਕਹਾਂਗਾ ਕਿ ਉਹ ਇਸ ਬਾਰੇ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨ।
ਜੀ ਹਾਂ ਦੋਸਤੋ, ਇਹੀ ਸਮਾਂ ਹੈ ਜਦੋਂ ਅਸੀਂ ਸਾਰਿਆਂ ਨੇ ਲੋਕਤੰਤਰ ਦੇ ਇਸ ਤਿਉਹਾਰ ਵਿੱਚ ਸ਼ਾਮਲ ਹੋਣਾ ਹੈ ਤੇ ਈਚ ਵਨ ਟੀਚ ਵਨ ਕੰਪੇਨਿੰਗ ਤੇ ਕੰਮ ਕਰਨਾ ਹੈ। ਸਿਰਫ ਆਪਣੇ ਕਾਲਜ ਵਿੱਚ ਹੀ ਨਹੀਂ, ਸਗੋਂ ਅਸੀਂ ਹਰ ਇੱਕ ਕਾਲਜ ਜਾ ਕੇ ਸਾਰੇ ਸਟੂਡੈਂਟਾਂ ਨੂੰ ਵੋਟ ਪਾਉਣ ਦੀ ਅਪੀਲ ਵੀ ਕਰਨੀ ਹੈ। ਕੀ ਤੁਸੀਂ ਸਾਰੇ ਸਾਡਾ ਸਾਥ ਦਿਓਗੇ?
ਜ਼ਰੂਰ। ਤੇ ਹੁਣ ਪ੍ਰਿਆ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰੇਗੀ।
ਵੋਟ ਪਾਉਣ ਲਈ ਜ਼ਰੂਰੀ ਹੁੰਦਾ ਹੈ ਵੋਟਰ ਲਿਸਟ 'ਚ ਤੁਹਾਡਾ ਨਾਮ ਰਜਿਸਟਰ ਕਰਾਉਣਾ। ਇਹ ਬਹੁਤ ਹੀ ਜ਼ਰੂਰੀ ਕੰਮ ਹੈ ਤੇ ਔਖਾ ਬਿਲਕੁਲ ਵੀ ਨਹੀਂ। ਵੋਟਰ ਲਿਸਟ 'ਚ ਰਜਿਸਟਰ ਕਰਨਾ ਬਿਲਕੁਲ ਸੌਖਾ ਹੈ, ਕਿਉਂਕਿ ਇਹ ਸਭ ਤੁਸੀਂ ਆਪਣੇ ਮੋਬਾਈਲ ਫੋਨ ਨਾਲ ਵੀ ਕਰ ਸਕਦੇ ਹੋ। ਆਪਣੇ ਮੋਬਾਈਲ ਵਿੱਚ ਵੋਟਰ ਹੈਲਪਲਾਈਨ ਐਪ ਡਾਊਨਲੋਡ ਕਰਕੇ, ਜਿਸ ਵਿੱਚ ਤੁਸੀਂ ਫਾਰਮ ਨੰਬਰ 6 ਨੂੰ ਓਪਨ ਕਰਕੇ ਆਪਣੀ ਡਿਟੇਲਸ ਫਿਲ ਕਰ ਸਕਦੇ ਹੋ ਤੇ ਉਸ ਨੂੰ upload ਵੀ ਕਰ ਸਕਦੇ ਹੋ।
ਜੱਗੀ ਤੇ ਉਸਦੇ ਸਾਥੀਆਂ ਨੇ ਤਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਆਪਣੇ ਦੋਸਤਾਂ ਤੇ ਕਾਲਜ ਸਟੂਡੈਂਟਸ ਦੇ ਨਾਲ ਮਿਲ ਕੇ ਹਰ ਇੱਕ ਨੌਜਵਾਨ ਨੂੰ ਮਤਦਾਨ ਦੇ ਇਸ ਤਿਉਹਾਰ ਵਿੱਚ ਭਾਗੀਦਾਰੀ ਬਣਾਉਣ ਦੀਆਂ। ਹੁਣ ਜ਼ਰਾ ਦੇਖਦੇ ਹਾਂ ਜੱਗੀ ਦੇ ਮੰਮੀ ਜੀ ਬਲਜੀਤ ਕੌਰ ਨੂੰ, ਜੋ ਕਿ ਇੱਕ ਟੀਚਰ ਨੇ, ਉਹਨਾਂ ਦੇ ਸਕੂਲ ਵਿੱਚ ਵੀ ਸਕੂਲੀ ਸਿੱਖਿਆ ਵਿੱਚ ਇਲੈਕਟੋਰਲ ਲਿਟਰੇਸੀ ਯਾਨੀ ਕਿ ਚੋਣਾਂ ਸੰਬੰਧੀ ਸਾਖਰਤਾ ਉੱਤੇ ਕੀ ਗੱਲ ਹੋ ਰਹੀ ਹੈ।
ਤੁਹਾਨੂੰ ਸਾਰਿਆਂ ਨੂੰ ਇਸ ਲਈ ਇਸ ਵਕਤ ਬੁਲਾਇਆ ਕਿਉਂਕਿ ਮੈਂ ਚਾਹੁੰਦਾ ਕਿ ਆਪ ਲੋਕਾਂ ਨੂੰ ਪਤਾ ਹੋਏ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਐਜੂਕੇਸ਼ਨ ਮਿਨਿਸਟਰੀ ਦੇ ਵਿੱਚ ਇੱਕ MOU sign ਹੋਇਆ, ਜਿਸ ਦੇ ਤਹਿਤ NCERT 6ਵੀਂ ਜਮਾਤ ਤੋਂ 12ਵੀਂ ਜਮਾਤ ਤੱਕ ਚੋਣ ਸਾਖਰਤਾ ਉੱਤੇ ਆਧਾਰਿਤ ਵਿਸ਼ਾ ਵਸਤੂ ਤਿਆਰ ਕਰੇਗੀ। ਵੇਖੋ, ਇਹਦਾ ਉਦੇਸ਼ ਸਕੂਲਾਂ ਤੇ ਕਾਲਜਾਂ 'ਚ ਵੋਟਰ ਸਿੱਖਿਆ ਤੇ ਚੋਣਾਂ 'ਚ ਭਾਗੀਦਾਰੀ ਦਾ ਵਿਸਥਾਰ ਕਰਨਾ ਹੈ, ਤਾਂ ਕਿ ਆਉਣ ਵਾਲੀ ਚੋਣ ਪ੍ਰਣਾਲੀ 'ਚ, ਜਿਸ 'ਚ ਵੋਟਰ ਬਣਨ ਤੋਂ ਲੈ ਕੇ ਵੋਟ ਪਾਉਣ ਤੱਕ ਦੀਆਂ ਸਾਰੀਆਂ ਜਾਣਕਾਰੀਆਂ ਸ਼ਾਮਲ ਨੇ, ਇਹ ਸਭ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ ਤੇ ਸ਼ਹਿਰੀ ਤੇ ਜਵਾਨ ਵੋਟਰਾਂ ਦੇ ਵਿੱਚ ਉਦਾਸੀਨਤਾ ਵਰਗੀਆਂ ਸਮੱਸਿਆਵਾਂ ਦਾ ਹੱਲ ਵੀ ਕਰਨਾ ਇਹਦਾ ਉਦੇਸ਼ ਹੈ, ਜਿਸ ਦੇ ਨਾਲ ਭਵਿੱਖ ਦੇ ਵੋਟਰਾਂ ਨੂੰ ਚੋਣਾਂ 'ਚ ਜ਼ਿਆਦਾ ਸਰਗਰਮ ਰੂਪ 'ਚ ਭਾਗ ਲੈਣ ਦੇ ਨਾਲ-ਨਾਲ ਉਹਨਾਂ ਨੂੰ ਇਨਫਾਰਮਡ ਐਂਡ ਐਥੀਕਲ VOTING ਬਾਰੇ ਜਾਗਰੂਕ ਕਰਦਿਆਂ ਹੋਇਆਂ ਸਾਡੀ ਲੋਕਤੰਤਰਿਕ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਪ੍ਰੇਰਿਤ ਕੀਤਾ ਜਾ ਸਕੇ। ਤੇ ਇਸ ਉੱਤੇ ਜੇਕਰ ਤੁਹਾਡਾ ਕੋਈ ਸੁਝਾਅ ਹੈ, ਤੁਸੀਂ ਜ਼ਰੂਰ ਦੱਸ ਸਕਦੇ ਹੋ।
ਪ੍ਰਿੰਸੀਪਲ ਸਰ, ਅਸੀਂ ਇਹ ਕਰ ਸਕਦੇ ਹਾਂ ਕਿ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਪੀਰੀਅਡ ਵਿੱਚ ਸਟੂਡੈਂਟਸ ਦੇ ਕੁਝ ਗਰੁੱਪਸ ਬਣਾ ਕੇ ਚੋਣਾਂ ਨਾਲ ਜੁੜੇ ਕੁਝ ਕੁਇਜ਼, ਸਕਿਟ ਕਰਾ ਸਕਦੇ ਹਾਂ।
ਸਰ, ਇੱਕ ਵਾਕਿਆ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਕੇਰਲ ਦੇ ਅਟਪੜੀ ਵਿੱਚ ਸਟੂਡੈਂਟਸ ਪੁਲਿਸ ਕੈਡਿਟਸ ਦੇ ਐਫਰਟਸ ਦੇ ਸਦਕੇ ਕੇਰਲ ਦਾ ਚੋਣ ਫੀਸਦ ਕਮਾਲ ਦਾ ਰਿਹਾ।
ਅੱਛਾ, ਤਾਂ ਇਸ ਦਾ ਮਤਲਬ ਆਪਣੇ ਕੁਝ ਵਿਦਿਆਰਥੀਆਂ ਨੂੰ ਵੀ ਇਸ ਸਟੂਡੈਂਟ ਪੁਲਿਸ ਕੈਡਟ ਯੂਨਿਟ 'ਚ ਸ਼ਾਮਲ ਕਰਨਾ ਚਾਹੀਦਾ ਹੈ।
ਬਿਲਕੁਲ ਸਹੀ ਕਿਹਾ ਸਰ। ਇਹ ਕਰਨ ਦੇ ਨਾਲ ਵਿਦਿਆਰਥੀਆਂ 'ਚ ਇਸ ਗੱਲ ਦੀ ਚਰਚਾ ਵੀ ਹੋਏਗੀ ਤੇ ਇਸ ਦਾ ਅਸਰ ਪੱਕਾ ਉਹਨਾਂ ਦੇ ਘਰ ਤੱਕ ਵੀ ਪਹੁੰਚੇਗਾ, ਜਿਸ ਦੇ ਰਾਹੀਂ ਕਈ ਪਰਿਵਾਰਾਂ ਦੀ ਸੋਚ ਬਦਲੇਗੀ ਤੇ ਸ਼ਹਿਰੀ ਲੋਕਾਂ 'ਚ ਵੀ ਵੋਟ ਪਾਉਣ ਦੇ ਪ੍ਰਤੀ ਜੋਸ਼ ਆਉਣ ਦੀ ਪੂਰੀ ਸੰਭਾਵਨਾ ਹੋਏਗੀ।
ਆਈਡੀਆ ਤਾਂ ਬਹੁਤ ਵਧੀਆ।
ਬਲਜੀਤ ਜੀ, ਤੁਸੀਂ ਤੇ ਮਿਊਜ਼ਿਕ ਟੀਚਰ ਇਦਾਂ ਕਰੋ ਕਿ ਕੁਝ ਜਾਣਕਾਰੀ ਭਰਪੂਰ ਨੁੱਕੜ ਡਰਾਮਾ, ਕੁਝ ਲੋਕ ਗੀਤਾਂ ਨੂੰ ਆਧਾਰ ਬਣਾ ਕੇ ਫੋਕ ਡਾਂਸ ਤਿਆਰ ਕਰੋ, ਜਿਨ੍ਹਾਂ 'ਚ VOTING awareness ਦੀ ਗੱਲ ਹੋਏ।
18 ਦੀਆਂ ਕੋਈ ਬੱਚੀ ਨਹੀਂ, ਨਵੀਂ ਆਂ ਪਰ ਕੱਚੀ ਨਹੀਂ। ਤੁਸੀਂ ਮੰਨੋ ਜਾਂ ਨਾ ਮੰਨੋ, ਕੁਝ ਵੱਡਾ ਕਰਨ ਦੀ ਵਾਰੀ ਏ, ਤਕਦੀਰ ਦੇਸ਼ ਦੀ ਲਿਖਣ ਦੀ ਤਿਆਰੀ ਏ।
ਵਾਹ, ਇਹਨਾਂ ਅਧਿਆਪਕਾਂ ਦੇ ਜਜ਼ਬੇ ਨੂੰ ਸਲਾਮ। ਸਾਨੂੰ ਆਸ ਹੈ ਇਹ ਸਭ ਕੋਸ਼ਿਸ਼ਾਂ ਰੰਗ ਲਿਆਉਣਗੀਆਂ ਤੇ ਸਾਡੇ ਨੌਜਵਾਨ, ਭਾਵੇਂ ਪੇਂਡੂ ਹੋਣ ਜਾਂ ਸ਼ਹਿਰੀ, ਇੱਕ ਵੋਟਰ ਦੇ ਰੂਪ 'ਚ ਆਪਣਾ ਫਰਜ਼ ਨਿਭਾਉਣ ਤੋਂ ਬਿਲਕੁਲ ਨਹੀਂ ਖੁੰਝਣਗੇ। ਦੋਸਤੋ, ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਦਿਮਾਗ ਵਿੱਚ ਅਟਕ ਜਾਵੇ ਤਾਂ ਚਿੰਤਾ ਦੀ ਕੋਈ ਗੱਲ ਨਹੀਂ ਹੈ। ਇੱਕ ਜਾਦੂਈ ਨੰਬਰ ਯਾਨੀ 1950 ਡਾਇਲ ਕਰ ਲੈਣਾ ਤੇ ਫੋਨ ਉੱਤੇ ਹੀ ਸਾਰੀ ਜਾਣਕਾਰੀ ਹਾਸਿਲ ਹੋ ਜਾਏਗੀ।
ਜੇਕਰ ਕੁਝ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਚੋਣ ਕਮਿਸ਼ਨ ਦੀ ਵੈਬਸਾਈਟ www.eci.gov.in ਤੇ ਸਾਰੀ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਸਾਰੀ ਜਾਣਕਾਰੀ ਤੁਹਾਨੂੰ ਇਸ ਵੈਬਸਾਈਟ ਉੱਤੇ ਮਿਲ ਜਾਏਗੀ ਤੇ ਵੋਟਰ ਹੈਲਪਲਾਈਨ ਐਪ ਵੀ ਹੈ ਤੁਹਾਡੀ ਮਦਦ ਦੇ ਲਈ। ਤਾਂ ਕਿਉਂ ਨਾ ਅਸੀਂ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਜੀ ਦੀ ਗੱਲ ਸੁਣੀਏ।
ये पूरा एजेंडा अर्बन अपैथी का अब कम से कम मेन डिस्कोर्स में आ गया है। हमने भी थोड़ा ज़्यादा बोल्ड होकर वो जगहें जहां पर वोटिंग कम होती है और अर्बन एरिया है, उनका नाम और उनकी जगह दिखानी शुरू की है, with only an objective of requesting the voters of those areas to please come forward. In addition to the awareness activities like the electoral literacy clubs and the voluntary action forums, जो RWAs हैं, उन्होंने एक नया अभियान शुरू किया है, कुछ RWAs ने, कि वो अपने यहाँ एक इसका अवेयरनेस प्रोग्राम चलाएं और अपने अपार्टमेंट्स में रहने वाले लोगों को इस तरीके से मोटिवेट करें।
ਤੇ ਹੁਣ ਅੱਜ ਦਾ ਸਵਾਲ, ਸਕੂਲਾਂ ਤੇ ਕਾਲਜਾਂ ਵਿੱਚ ਇਲੈਕਟੋਰਲ ਲਿਟਰੇਸੀ ਯਾਨੀ ਚੋਣ ਸਾਖਰਤਾ ਨੂੰ ਸ਼ਾਮਲ ਕਰਨ ਦਾ ਉਦੇਸ਼ ਇਹਨਾਂ ਵਿੱਚੋਂ ਕੀ ਹੈ? ਤੇ ਜਵਾਬ ਲਈ ਆਪਸ਼ਨਸ ਨੇ: ਏ ਵੋਟਰ ਸਿੱਖਿਆ ਤੇ ਭਾਗੀਦਾਰੀ, ਬੀ ਚੋਣ ਪ੍ਰਕਿਰਿਆ ਦੀ ਜਾਣਕਾਰੀ, ਸੀ ਸ਼ਹਿਰੀ ਤੇ ਜਵਾਨ ਵੋਟਰਾਂ ਦੇ ਵਿੱਚ ਉਦਾਸੀਨਤਾ ਦਾ ਹੱਲ ਕਰਨਾ, ਡੀ ਏ, ਬੀ, ਸੀ ਯਾਨੀ ਇਹ ਸਾਰੇ। ਤੁਸੀਂ ਸਾਨੂੰ ਆਪਣੇ ਜਵਾਬ ਭੇਜ ਸਕਦੇ ਹੋ WhatsApp number 99990 31950 ਉੱਤੇ।
19ਵੀਂ ਕੜੀ ਦੇ ਵਿਜੇਤਾ ਨੇ ਡਾਕਟਰ ਰਾਜੀਵ ਕੁਮਾਰ ਮਿੱਤਲ, ਅਲਵਰ, ਰਾਜਸਥਾਨ ਤੋਂ, ਤੇ ਇਸ ਦਾ ਸਹੀ ਜਵਾਬ ਹੈ ਆਪਸ਼ਨ ਡੀ।
ਸਾਡੇ ਵੱਲੋਂ ਜੇਤੂ ਨੂੰ ਬਹੁਤ-ਬਹੁਤ ਵਧਾਈ। ਭਾਰਤੀ ਚੋਣ ਕਮਿਸ਼ਨ ਵੱਲੋਂ ਤੁਹਾਡਾ ਇਨਾਮ ਤੁਹਾਡੇ ਦਿੱਤੇ ਗਏ ਪਤੇ ਤੇ ਤੁਹਾਨੂੰ ਜਲਦੀ ਭੇਜ ਦਿੱਤਾ ਜਾਵੇਗਾ। ਪਿਆਰੇ ਸਰੋਤਿਓ, ਹੁਣ ਸਮਾਂ ਆ ਗਿਆ ਹੈ ਤੁਹਾਡੇ ਤੋਂ ਅਲਵਿਦਾ ਲੈਣ ਦਾ। ਅਗਲੀ ਵਾਰ ਫਿਰ ਮਿਲਾਂਗੇ ਇਸੇ ਦਿਨ ਇਸੇ ਸਮੇਂ ਫਿਰ ਕਿਸੇ ਦਿਲਚਸਪ ਵਿਸ਼ੇ ਦੇ ਨਾਲ। ਤਦ ਤੱਕ ਲਈ ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, #ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, #ਮਤਦਾਤਾ ਜੰਕਸ਼ਨ।
ਤੁਸੀਂ ਸੁਣ ਰਹੇ ਸੀ ਭਾਰਤੀ ਚੋਣ ਕਮਿਸ਼ਨ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ ਸੀਜ਼ਨ 2 ਦੀ 20ਵੀਂ ਕੜੀ।